ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਤਰਨਤਾਰਨ ਤੋਂ ਦੋਸਤੋ ਕੋਈ 15-16 ਕਿਲੋਮੀਟਰ ਦੀ ਦੂਰੀ, ਨਾਲ ਲੱਗਦੇ ਪਿੰਡ ਗਲਾਲੀਪੁਰ, ਭਗਵਾਨਪੁਰ, ਫਤਿਹਪੁਰ ਸੁੱਗਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ, ਵਾਂ ਪਿੰਡ ਦੀ ਦੂਰੀ ਵੀ ਥੋੜੀ ਆ। ਓਨਰ ਵੀਰ ਰਾਜ ਆਪਣੇ ਬਿਲਕੁਲ ਸਾਹਮਣੇ ਆ, ਠੀਕ ਆ ਜੀ। ਪੂਰੀ ਇਨਫੋਰਮੇਸ਼ਨ ਆਪਾਂ ਵੀਰ ਆਜ਼ਾਦ ਤੋਂ ਲੈ ਲਾਂਗੇ। ਵੈਸੇ ਆਜ਼ਾਦ ਵੀਰ ਵੈਸੇ ਗਵਾਂਢ ਦੇ ਵਿੱਚ ਹੀ ਆ, ਠੀਕ ਆ ਜੀ। ਤੇ ਵੈਸੇ ਸੇਲ ਪਰਚੇਜ਼ ਦਾ ਕੰਮ ਵੀਰ ਦਾ ਹੈਗਾ। ਇੱਕ ਜਿਹੜੀ ਵੱਛੀ ਦੋਸਤੋ ਤੁਹਾਨੂੰ ਬਲੈਕ ਰੰਗ ਦੇ ਵਿੱਚ ਦਿਖਾਉਣੀ ਆਪਾਂ, ਇਹ ਵੀਰ ਘਰੋਂ ਸੇਲ ਕਰਦਾ, ਤੇ ਇੱਕ ਜਿਹੜੀ ਜਰਸੀ ਬਰੀਡ ਦੇ ਵਿੱਚ ਇੱਧਰ ਤੁਸੀਂ ਇਹ ਵੈੜ ਦੇਖ ਰਹੇ ਜੇ, ਇਹ ਸੇਲ ਪਰਚੇਜ਼ ਵਿੱਚ ਆਈ ਹੈ, ਠੀਕ ਹੈ ਜੀ। ਮਤਲਬ ਕਿ ਵਿਕਰੀ ਬੇਸ ਤੇ ਆਈ ਹੈ ਵਪਾਰ ਲੈਣ ਦੇ ਵਿੱਚ। ਤੇ ਜਿਹੜੀ ਇਹ ਬਲੈਕ ਰੰਗ ਵਾਲੀ, ਇਹ ਘਰੋਂ ਸੇਲ ਕਰਦਾ ਵੀਰ। ਵੈਸੇ ਪਸ਼ੂ ਆਏ ਗਏ ਰਹਿੰਦੇ ਆ, ਸਮੇਂ ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਤੇ ਨਾਲ ਦੀ ਨਾਲ ਪੁੱਛ ਲਾਂਗੇ ਵੀਰ ਤੋਂ ਵੀ ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦਾ ਆ ਰਿਹਾ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕਮਾਲਪੁਰ ਕਰਨੀ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਆਜ਼ਾਦ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਭਾਜੀ।
ਬਸ ਵਧੀਆ ਵੀਰ ਜੀ।
ਅੱਛਾ ਰਾਜ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਵੀਰੇ, ਪਸ਼ੂ ਵਪਾਰ ਦਾ ਕਿੱਥੇ ਕਿ ਤੁਹਾਡਾ?
ਹਾਂਜੀ ਹਾਂਜੀ ਵੀਰ ਜੀ, ਨਵਾਂ ਹੀ ਸ਼ੁਰੂ ਕੀਤਾ ਮੁੰਡੇ ਨੇ, ਤੇ ਤਾਂ ਕਰਕੇ ਪਹਿਲੀ ਵੀਡੀਓ ਆਪਣੀ।
ਅੱਛਾ ਜੀ, ਮਤਲਬ ਸਿਖਲਾਈ ਦੇ ਰਿਹਾ ਤੂੰ ਆਜ਼ਾਦ ਬਾਈ।
ਹਾਂਜੀ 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 ਹਾਂਜੀ, ਹੁਣ ਤੁਹਾਨੂੰ ਪਤਾ ਫਿਰ ਕੋਈ ਨਾ ਕੋਈ ਪਿੰਡ ਤਿਆਰ ਕਰਨਾ ਚਾਹੀਦਾ ਨਵਾਂ ਬੰਦਾ।
ਕੀ ਗੱਲ, ਤੁਹਾਡਾ ਕਿ ਲੱਗਾ ਵੀਜ਼ਾ ਵੂਜਾ ਕੈਨੇਡਾ ਕਨੂਡਾ ਦਾ?
ਨਹੀਂ ਨਹੀਂ, ਵੀਜ਼ਾ ਵੂਜਾ ਤਾਂ ਨਹੀਂ ਲੱਗਾ, ਚਲੋ ਜਿੰਨੇ ਜਾਣੇ ਹੁਣ ਓਨੇ ਚੰਗੇ ਆ।
ਹਾਂ, ਚੰਗੀ ਗੱਲ ਆ, ਚੰਗੀ ਗੱਲ।
ਹਾਂਜੀ ਹਾਂਜੀ।
ਲਓ ਦੋਸਤੋ, ਵੀਰ ਆਜ਼ਾਦ ਦੇ ਘਰੋਂ ਆਪਾਂ ਬਹੁਤ ਸਾਰੇ ਪਸ਼ੂ ਪਹਿਲਾਂ ਤੁਹਾਨੂੰ ਦਿਖਾਉਂਦੇ ਰਹੀਦਾ, ਰੂਟੀਨ ਦੇ ਵਿੱਚ ਹੀ ਵੀਰ ਕੰਮ ਕਰਦਾ ਆ ਰਿਹਾ, ਠੀਕ ਆ। ਤੇ ਜਦ ਆਪਾਂ ਕੱਲ ਜਿਹੜੀ ਵੀਡੀਓ ਪਾਈ ਸੀ, ਮਾਲ ਹੋ ਗਿਆ ਸੇਲ?
ਉਹ ਵੀਰ ਜੀ ਅੱਧੇ ਘੰਟੇ 'ਚ ਸਾਰੀਆਂ ਗਾਈਆਂ ਵੇਚ ਗਈਆਂ ਸੀ।
ਚਲੋ ਬਹੁਤ ਵਧੀਆ ਹੋ ਗਿਆ।
ਹਾਂਜੀ
ਅੱਛਾ, ਤੇ ਅੱਜ ਆਜ਼ਾਦ ਬਾਈ ਜਿਹੜੇ ਆਪਾਂ ਐਨੀਮਲ ਦਿਖਾਉਣੇ ਆ ਵੀਰ ਰਾਜ ਹੋਣਾ ਦੇ ਘਰੋਂ, ਇੱਕ ਤਾਂ ਵੱਛੀ ਜਰਸੀ ਬਰੀਡ ਦੇ ਵਿੱਚ ਆ ਜਿਹੜੀ ਆ।
ਹਾਂਜੀ। ਇਹ ਇੱਕ ਵੀਰ ਜੀ ਪਿਓਰ ਜਰਸੀ ਆ, ਦੂਜੇ ਸੂਏ, ਇਹ ਉਹ ਜਰਸੀ ਕ੍ਰਾਸ ਆ ਥੋੜੀ ਗਾ HF ਨਾਲ।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ, ਜਰਸੀ ਆ, ਪਿਓਰ ਜਰਸੀ ਆ।
ਹੈ ਅੰਗ ਮਤਲਬ ਕਿ ਜਰਸੀ ਹੈ ਦੋਵਾਂ ਦਾ, ਹਨਾ? ਇਹ ਜਰਸੀ ਪਿਓਰ ਆ ਗਈ, ਇਹ ਕ੍ਰੋਸ ਆ ਗਈ ਆ।
ਹਾਂਜੀ, ਉਹ ਕ੍ਰਾਸ ਆ।
ਠੀਕ ਆ। ਤੇ ਪਹਿਲਾਂ ਆਜ਼ਾਦ ਵੀਰ ਆਪਾਂ ਇੱਥੋਂ ਸਟਾਰਟ ਕਰ ਲਾਂਗੇ ਜਿਹੜੀ ਰੈੱਡ ਕਲਰ ਦੇ ਵਿੱਚ ਆ।
ਹਾਂਜੀ ਵੀਰ ਜੀ, ਇਹ ਜਰਸੀ ਵੈੜ ਦੂਜੇ ਸੂਏ ਸੂਣਾ ਏ, ਪਿਓਰ ਜਰਸੀ।
ਠੀਕ ਹੈ।
ਸਿਰਫ ਵੇਖੋ ਬੋਦੀ ਬਾਦੀ ਟੋਇਆ ਟਾਇਆ ਕਿੰਨਾ।
ਆ ਲਓ ਦੋਸਤੋ, ਦੂਜਾ ਸੂਆ।
ਹਾਂਜੀ, ਦੂਜੇ ਸੂਏ ਸੂਣਾ ਇਹਨੇ। ਹਾਂਜੀ,
ਠੀਕ ਆ ਵੀਰੇ, ਤੇ ਸਮਾਂ ਲੈ ਜੂ ਅਜੇ?
ਸਮਾਂ ਵੀਰ ਜੀ ਅਜੇ ਦਿਨ ਲੈ ਹੀ ਜਾਊਗੀ 7-8।
ਠੀਕ ਆ। ਲਓ ਦੋਸਤੋ, 8-7 ਕੁ ਦਿਨ ਹਜੇ ਇਹਦੇ ਪਏ ਆ ਸੂਣ ਦੇ, ਠੀਕ ਆ।
ਹਾਂਜੀ
ਦੂਜਾ ਸੂਆ ਤੇ ਵੱਛੀ ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਲਓ।
ਹਾਂਜੀ
ਨਾਰਮਲੀ ਆਪਾਂ ਐਡੇ ਕੱਦ ਕਾਠ ਦੇ ਵਿੱਚ ਵਹਿੜਾਂ ਦੇਖਦੇ ਆ, ਠੀਕ ਆ।
ਹਾਂਜੀ
ਵੈਸੇ ਕੋਈ ਵੀਰ ਪੰਜਾਬ ਦੀ ਮੰਨ ਕੇ ਲੈ ਲੇ, ਠੀਕ ਆ ਜੀ। ਤੇ ਬਾਕੀ ਖੂਬਸੂਰਤ ਆ, ਨਿੱਗਰ ਪਲੀ ਸੰਭੀ ਪੂਰੀ ਆ। ਤੇ ਦਿਨ 8-7 ਵਜੇ ਲੈ ਜੂਗੀ, ਦੂਜਾ ਸੂਆ।
ਹਾਂਜੀ, 7-8 ਲੈ ਜਾਊ ਵੀਰ ਜੀ ਖੁੱਲੇ ਅਜੇ, ਦੂਜਾ ਸੂਆ। ਬਾਕੀ ਥਣ ਥੁਣ ਬੜਾ ਲੱਗਾ ਹੈ, ਸੀਲ ਠੰਡੀ ਦੇਖੋ।
ਠੀਕ ਹੈ ਜੀ।
ਹਾਂਜੀ, ਖੋਲੀ ਰੱਖ।
ਲਿਆਓ ਵੀਰੇ, ਖੋਲ ਕੇ ਤੋੜ ਕੇ ਦਿਖਾ ਦਈਏ ਇਹਨੂੰ।
ਇਹਨੇ ਵੀਰ ਜੀ ਪਹਿਲਾਂ ਨਹੀਂ ਦੁੱਧ 12-13 ਕਿਲੋ ਭਰਿਆ ਕਿ ਦੂਜੇ ਸੂਏ ਸੂਣਾ ਏ।
ਹਾਂ
ਬਾਕੀ ਸਾਂਭੀ ਸੁੰਭੀ ਚੰਗੀ ਆ ਗਈ, ਚਲੋ ਦੁੱਧ ਜ਼ਿਆਦਾ ਨਹੀਂ, 13-14 ਕਿਲੋ ਵੀ ਅਜੇ ਬੜਾ ਜਰਸੀ ਦਾ।
ਹਾਂ, ਬਾਕੀ ਆਜ਼ਾਦ ਵੱਛੀ ਵੈਸੇ ਖੂਬਸੂਰਤੀ ਵਿੱਚ ਵੀ ਬਹੁਤ ਆ।
ਹਾਂ ਹਾਂ ਵੇਖੋ ਵੀਰ ਜੀ, ਮੰਨ ਲਓ ਇੱਕ ਨਗੀਨਾ ਹੀ ਆ ਇੱਕ।
ਹਾਂ ਹਾਂਜੀ ਹਾਂਜੀ।
ਹਾਂਜੀ, ਵੇਖੋ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਲਓ ਦੋਸਤੋ, ਵੈਸੇ ਬਿਊਟੀ ਦੇ ਵਿੱਚ ਵੀ ਬਹੁਤ ਸੋਹਣੀ ਆ। ਹਾਈਟ ਹੂਈਟ ਬੇਸ਼ੱਕ ਮੀਡੀਅਮ ਆ, ਉਨੀ ਪਲੀ ਸੰਭੀ ਆ, ਠੀਕ ਆ।
ਹਾਂਜੀ
ਵਜਨ ਵੇਟ ਦੇ ਵਿੱਚ ਪੂਰੀ ਆ। ਤੇ ਥੱਲਿਓਂ ਤੁਸੀਂ ਵੇਖ ਸਕਦੇ ਜੇ ਵਿਰਲਾ ਵੁਰਲਾ ਆਪਸੀ ਥਣਾਂ ਦੀਆਂ ਬਹੁਤ ਵਧੀਆ ਵਾ। ਕੋਈ ਚੱਪੇ ਚੱਪੇ ਤੇ ਆਪਾਂ ਕਹਿ ਸਕਦੇ ਆ ਵੀ ਘੱਟੋ ਘੱਟ 5-5 4-4 ਇੰਚ ਤੇ ਥਣ ਲੱਗਾ। ਆ ਲਿਓ ਵੀਰੇ, ਇੱਕ ਮਿੰਟ ਖਿਲਾਰ ਲਿਆ ਜੀ ਇੱਥੇ, ਆ ਦਿਖਾਇਓ।
ਲਓ ਦੋਸਤੋ, ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ ਜਰਸੀ ਬਰੀਡ ਦੇ ਵਿੱਚ ਵਹਿੜਾਂ ਖਰੀਦਣ ਦੀ। ਬਹੁਤ ਘੱਟ ਨਗ ਜਿਹੜੇ ਆ ਨਿਕਲਦੇ ਵੈਸੇ।
ਤੋਰ ਦੇ, ਤੋਰ ਦੇ।
ਐਚਐਫ ਬਰੀਡ ਨੂੰ ਇਹਨਾਂ ਦਿਨਾਂ ਦੇ ਵਿੱਚ ਆਪਾਂ ਪਹਿਲ ਦਿੰਦੇ ਆ, ਜ਼ਿਆਦਾਤਰ ਵਹਿੜਾਂ ਐਚਐਫ ਦੇ ਵਿੱਚ ਕ੍ਰਾਸ ਤੇ ਐਚਐਫ ਹੀ ਚੱਲੀ ਜਾਂਦੀਆਂ ਨੇ ਤੇ ਜਰਸੀ ਦੇ ਵਿੱਚ ਕੋਈ ਟਾਵਾਂ ਟਾਲਾ ਜਿਹੜੇ ਅੱਡੇ ਤੋਂ ਆਪਾਂ ਨਾਰਮਲੀ ਵੀਡੀਓ ਪਾਉਣੇ ਆ, ਇੱਕ ਅੱਧਾ ਕੋਈ ਨਗ ਜਿਹੜਾ ਦਿਖਾਈ ਦਿੰਦਾ। ਤੇ ਫਿਲਹਾਲ ਸ਼ੌਕੀਨ ਵੀਰ ਸ਼ੌਂਕ ਕਾਫੀ ਰੱਖਦੇ ਆ ਵੀ ਖਰੀਦਦਾਰ ਜ਼ਿਆਦੇ ਆ ਵੀਰ, ਵਹਿੜਾਂ ਜਿਹੜੀਆਂ ਜਰਸੀ ਬਰੀਡ ਦੇ ਵਿੱਚ ਘੱਟ ਨਿਕਲਦੀਆਂ ਨੇ। ਤੇ ਹੈ ਵੀ ਪੂਰੀ ਠੰਡੀ ਧੀਰੀ ਆ, ਕਿਸੇ ਭੈਣ ਨੇ ਚਵਾਈ ਕਰਨੀ ਆ ਤਾਂ ਕੋਈ ਬੱਚਾ ਬਹਿ ਕੇ ਵੀ ਚਵਾਈ ਕਰ ਸਕਦਾ ਜੀ, ਇਹ ਬਰੀਡ ਹੀ ਇਹੋ ਜਿਹੀ ਆ।
ਲੜ ਲੁੜ ਬੜੇ ਵੇਖੋ ਵੀਰ।
ਠੀਕ ਆ, ਤੇ ਬਾਕੀ ਆਜ਼ਾਦ ਚਲੋ ਇਹ ਵਪਾਰ ਲਾਈਨ ਦੇ ਵਿੱਚ ਆਈ ਆ, ਤਿੱਪਣ ਤੁੱਪਣ ਦੀ ਆਪਣੇ ਵੱਲੋਂ ਤਾਂ ਪੂਰੀ ਤਸੱਲੀ ਆ।
ਹਾਂਜੀ, ਤਿੱਪਣ ਤੁੱਪਣ ਦੀ ਵੀਰ ਜੀ ਇੱਕ ਪੂਰੀ ਤਸੱਲੀ ਹੋ ਗਈ ਆਪਣੀ ਅਗਲੇ ਦੇ ਘਰ ਤੱਕ ਦੀ।
ਠੀਕ ਆ ਜੀ।
ਹਾਂਜੀ,
ਲੈ ਦੋਸਤੋ, ਇੱਕ ਵਾਰੀ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਦੇ ਆ। ਜਰਸੀ ਬਰੀਡ ਦੇ ਵਿੱਚ ਆ ਵੱਛੀ ਬਹੁਤ ਸੋਹਣੀ ਆ, ਠੀਕ ਆ ਜੀ, ਪਸੰਦ ਆਉਣ ਵਾਲੀ ਸ਼ੈ ਆ।
ਆਹ ਵੇਖੋ ਇਹ ਬਾਕੀ ਠੰਡੀ ਧੀਰੀ ਦੇਖੋ,
ਆਹ ਦੇਖੋ,
ਉਦਾਂ ਉਦਾਂ ਹੋ ਜਾਂਦੀ ਇਧਰ।
ਆਹ ਦੇਖੋ ਜੀ, ਠੀਕ ਆ। ਸੋ ਵੈਸੇ ਤੁਸੀਂ ਵੇਖ ਸਕਦੇ ਥੋੜਾ ਜਿਹਾ ਉੱਪਰੇ ਬੰਦੇ ਦਾ ਜਾਂ ਕੈਮਰੇ ਦਾ ਕਰਕੇ ਥੋੜਾ ਜਿਹਾ ਐਨੀਮਲ ਕਰ ਜਾਂਦਾ ਹੈ।
ਹਾਂ, ਬਾਕੀ ਉਦਾਂ ਵੀਰ ਜੀ ਠੰਡੀ, ਇਧਰ ਦੇਖੋ, ਇਧਰ ਦੇਖੋ, ਹੁਣ ਕੋਈ ਵੀ ਆਂਦੀ।
ਠੰਡੀ ਧੀਰੀ ਆ, ਜਿਹੜੇ ਪਾਸਿਓਂ ਮਰਜ਼ੀ ਤਸੱਲੀਆਂ ਕਰੀ ਚਲੋ, ਠੀਕ ਆ ਜੀ। ਆਹ ਦੇਖੋ ਆਜ਼ਾਦ ਵੀਰੇ, ਲੈਣ ਦੇਣ ਬਹੁਤ ਸੋਹਣੀ ਆ, ਚੰਗੀ ਆ, ਓਵਰਆਲ ਜਿੰਨੀ ਆ ਵੱਛੀ ਸਾਰੀ ਚੰਗੀ ਆ।
ਹਾਂਜੀ, ਬਾਕੀ ਫੇਸ ਕੁਆਲਿਟੀ ਵੇਖੋ ਵੀਰ ਜੀ, ਪਿਓਰ ਜਰਸੀ ਹੈ ਮੰਨ ਲਈ।
ਠੀਕ ਆ, ਮੁੱਲ ਕੀ ਰੱਖਿਆ ਇਹਦਾ ਆਜ਼ਾਦ ਲੈਣ ਦੇਣ?
ਮੁੱਲ ਤੇ ਵੀਰ ਜੀ ਮੰਨ ਲਓ ਜੇ ਇਹਦੇ ਵੈੜ ਸੂਈ ਹੁੰਦੀ ਫਿਰ ਤੇ 50 ਦੀ ਵੇਚ ਦੇਣੀ ਸੀ।
ਹਾਂ ਹਾਂ,
ਅੱਜ 50 ਚ 3000 ਛੱਡ ਦਾਂਗੇ, 47,000 ਦੀ ਦੇ ਦਾਂਗੇ। ਬਾਕੀ ਮੌਕੇ ਤੇ ਖੁੱਲਾ ਮਾਨਤਾਨ ਕਰ ਦਾਂਗੇ, ਫੋਨ ਲਾ ਲੇ।
47 ਚੋਂ।
ਹਾਂਜੀ, 45,000 ਦੀ ਵੀਰ ਜੀ ਦੇ ਦਾਂਗੇ।
ਠੀਕ ਆ ਜੀ, ਵੀ ਯੈਸ ਨੋ ਹੀ ਆ ਜਿੱਥੇ।
ਹਾਂ, ਬਾਕੀ ਮਾਨਤਾਨ ਕਰਦਾ ਮੌਕੇ ਤੇ ਕੋਈ ਫੋਨ ਲਾ ਲੇ।
ਠੀਕ ਆ।
ਹਾਂਜੀ,
ਲਓ ਵੀ ਇਹ ਜੈਸ ਨੋ ਦੋਸਤੋ 45,000 ਦੀ ਤੁਹਾਨੂੰ ਮਿਲ ਜੂਗੀ, ਹਾਂ ਜਾਂ ਨਾ, ਠੀਕ ਆ।
ਬਾਕੀ ਵੀਰ ਜੀ ਮੰਨ ਲਓ ਵੱਛੀ ਚੰਗੀ, ਜੇ ਮੰਨ ਲਓ ਸੂਈ ਸਵਾਈ ਵੱਛੀ ਹੁੰਦੀ ਤੇ ਫਿਰ ਤਾਂ 52 53,000 ਦੀ ਵੇਚ ਦਿੰਦੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਵੱਛੀ ਸਾਰੀ ਬੜੀ ਸਾਫ ਸੁਥਰੀ ਆ, ਬਾਕੀ ਪਲੀ ਸਾਂਭੀ ਵੀ ਪੂਰੀ ਨਹੀਂ ਹੈਗਾ ਕੋਈ ਲਿੱਸ ਪਾਉਣਾ, ਤੇ ਹੈ ਰਾਜੀ ਹੈ ਜਿੰਨੀ ਵੀ ਆ, ਠੀਕ ਆ ਜੀ।
ਹਾਂਜੀ
ਤੇ ਖੂਬਸੂਰਤ ਨਗ ਆ, ਕੋਈ ਛੱਡ ਕੇ ਨਹੀਂ ਜਾਂਦਾ ਵੀਰ। ਇੱਧਰ ਇੱਕ ਸੈਕਿੰਡ ਨੰਬਰ ਤੇ ਇਹ ਜਿਹੜੀ ਸੂਈ ਸਵਾਈ ਆ, ਤੇ ਇਹ ਆਜ਼ਾਦ ਇਹ ਸੂਆ ਗਿਣਵਾ।
ਹਾਂਜੀ ਵੀਰ ਜੀ, ਇਹ ਪਹਿਲਣ ਵੱਛੀ, ਇਹ ਵੀਰ ਜੀ ਪਹਿਲਣ ਸੂਈ ਆ, ਜਰਸੀ ਕ੍ਰਾਸ। ਇਹ ਵੀ ਇੱਕ ਬੋਦੀ ਬਾਦੀ ਬੜੀ ਵੈੜ ਦੀ, ਕੱਲ ਦੀ ਸੂਈ ਆ।
ਹਾਂ ਹਾਂ, ਠੀਕ ਆ ਜੀ, ਠੀਕ ਆ।
ਹਾਂਜੀ, ਆਹ ਵੇਖੋ ਗਿੱਲਾ ਨਾੜੂ ਬੱਚੇ ਨਾਲ ਜੇ।
ਕੱਲ ਦੀ ਮਗਰ ਕੀ ਹੈ ਬੱਚਾ? ਬੱਚਾ ਲਓ ਵੀ ਇਹ ਨਾੜੂ ਨਾਲ ਆ ਬੱਚੇ ਦੇ, ਠੀਕ ਆ, ਠੀਕ ਆ।
ਹਾਂਜੀ, ਬੱਚਾ। ਹਾਂ, ਉਦਾਂ ਠੰਡੀ ਧੀਰੀ ਹੱਥ ਫੇਰ ਲਓ।
ਤੇ ਇਹ ਵੀ ਦੋਸਤੋ ਅੰਗ ਵੈਸੇ ਜਰਸੀ ਕ੍ਰਾਸ ਵਿੱਚ ਹੀ ਆ ਜਾਂਦਾ, ਠੀਕ ਆ।
ਵੇਖੋ, ਬਾਕੀ ਠੰਡੀ ਧੀਰੀ ਆ।
ਆ ਕਰੋ ਚੈੱਕ, ਇਹ ਬੋਲੇ ਚ ਹੀ ਆ, ਤਕਰੀਬਨ ਕੋਈ ਦੋ ਕੁ ਡੰਗ ਹੋ ਗਈ ਚਵਾਈ।
ਦੋ ਡੰਗ ਚ ਬਾਈ ਕਿੰਨੇ ਰਾਜ? ਦੋ ਡੰਗ ਹੋਈ,
ਠੀਕ ਹੈ,
ਤਿੰਨ ਡੰਗ।
ਤਿੰਨ ਡੰਗ ਹੋਈ ਆ।
ਠੀਕ ਆ, ਠੀਕ ਆ। ਕਿੰਨਾ ਕੁ ਬੋਲਾ ਵੀਰੇ ਚੋਇਆ?
ਵੀਰ ਜੀ, ਆਪਣੇ ਹੱਥੀਂ ਚਵਾਈ ਹੋਈ ਆ, 10 ਕਿਲੋ ਹੈ ਜੀ ਹੁਣ ਇਸ ਟਾਈਮ ਪੱਕਾ ਜਿਹੜਾ।
10 ਕੁ ਕਿਲੋ।
ਦੋ ਕੁ ਦਿਨ ਸੂਈ 10 ਕਿਲੋ, ਜ਼ਿਆਦਾ ਨੀ ਦੁੱਧ 12 13 ਕਿਲੋ ਨਾਰਮਲ ਵੀਰ ਜੀ, ਵਧੀਆ ਸੇਵਾ ਤੇ ਚਵਾਈ ਜਾਊਗੀ।
ਹਾਂ, ਇਹ ਐਡੀ ਵੱਛੀ ਨੂੰ ਆਂਦਾ ਵੈਸੇ ਇੰਨਾ ਕੋਈ ਨਹੀਂ ਹੈ।
ਆਂਦਾ ਵੀ ਕੋਈ ਨੀ ਵੀਰ ਜੀ, ਪਲੀ ਸਾਂਭੀ ਬੜੀ ਆ।
ਹਾਂ,
ਹਜੇ ਮੂੰਹ ਚੌਗੀ ਛਿੱਗੀ ਜੀ।
ਆਹੋ, ਬਾਕੀ ਸਾਂਭੀ ਸੁੰਭੀ ਬੜੀ ਰੀ ਨਾ, ਮਤਲਬ ਰੰਗ ਵੀ ਵੇਖੋ ਕਿੱਡੀ ਸ਼ਾਈਨਿੰਗ ਇਹਦੀ।
ਅੱਛਾ ਜੀ, ਠੀਕ ਆ, ਠੀਕ ਆ। ਬਾਕੀ ਦੋਸਤੋ ਸ਼ਾਈਨਿੰਗ ਸ਼ੂਨਿੰਗ ਬਹੁਤ ਆ, ਚਮਕ ਦਮਕ ਪੂਰੀ ਆ, ਬਲੈਕ ਰੰਗ ਆ, ਠੀਕ ਆ ਜੀ।
ਹਾਂਜੀ
ਅੰਗ ਵੈਸੇ ਦੋਵੇਂ ਸੇਮ ਹੀ ਆ, ਉਹ ਜਰਸੀ ਦੇ ਵਿੱਚ ਪਿਓਰ ਆ ਜਾਂਦੀ ਆ, ਇਹਦੇ ਵਿੱਚ ਥੋੜਾ ਬਹੁਤਾ ਕੋਈ ਭਰਾ ਕੋਈ 10-15% ਜਿਹੜਾ ਕ੍ਰੋਸ ਮੰਨ ਸਕਦਾ, ਠੀਕ ਆ।
ਹਾਂਜੀ, ਇਹ ਥੋੜੀ ਹਾਂ
ਕੋਈ 10 ਕੁ ਲੀਟਰ ਬੋਲੇ ਤੋਂ ਸਟਾਰਟਿੰਗ, ਕੋਈ 3 ਕੁ ਡੰਗ ਦੀ ਜਿਹੜੀ ਚਵਾਈ ਹੋਈ ਆ।
ਥਣ ਥੁਣ ਬੜਾ ਸਪੈਸ਼ਲ ਲੱਗਾ ਵੀਰ ਜੀ, ਵੇਖੋ।
ਹਾਂ,
ਕੱਚੇ ਅਮਰੂਦ ਖਾ ਕੇ ਨਾਈ ਤੋਂ ਨਾ।
ਆ ਤੋੜ ਦੇ, ਤੋੜ ਦੇ ਬਈ, ਇੱਕ ਹੋਰ ਤੋੜ ਦੇ।
ਕੱਢ ਦੇ ਵੀਰ, ਤੋੜ ਦੇ ਇੱਕ ਹੋਰ ਗੇਰਾ। ਹੌਲੀ ਹੌਲੀ।
ਲਓ ਵੀ ਠੀਕ ਆ, ਵੱਛੀ ਹੈ ਨਿੱਗਰ, ਇੱਕ ਵਾਰੀ ਸੂਸਵਾ ਦੇ ਵਿੱਚ ਆਈ ਆ, ਬਟ ਜਿਹੜਾ ਇੰਨਾ ਕੋਈ ਫੀਲ ਨਹੀਂ ਕਰਾਉਂਦੀ ਪਈ, ਠੀਕ ਆ ਜੀ। ਤੇ ਜਿੰਨੇ ਵੀ ਆ ਵਜਨ ਵਜੂਦ ਵਾਲੀ ਆ ਕਰਮ ਵਾਲੀ, ਠੀਕ ਆ ਜੀ। ਨਾਲ ਦੀ ਨਾਲ ਇੱਕ ਨਵੀਂ ਆ, ਠੀਕ ਆ।
ਆ ਵੇਖੋ ਸੀਲ ਲੱਗ ਥਾਂ ਥੁਣ ਬਹੁਤ ਸਾਫ ਲੱਗਾ ਉਧਰ ਦੇਖੋ।
ਗਾ ਸਿਆਲ ਦਾ ਸਿਆਲ, ਗਾ ਗਰਮੀ ਦੇ ਵਿੱਚ ਵੀ ਵਾਧੇ ਬੰਦੀ ਹੈ। ਆਹ ਦੇਖੋ। ਸੋ ਬਾਕੀ ਆ ਥੋੜਾ ਜਿਹਾ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀਰ ਦਿਖਾ ਰਿਹਾ, ਠੀਕ ਆ। ਆਹ ਕਰੋ ਚੈੱਕ।
ਚੱਲ ਛੱਡ ਦੇ।
ਹਾਂ ਠੀਕ ਆ ਜੀ, ਤੋਰ ਲਈਏ।
ਨਹੀਂ ਰਹਿਣ ਦੇ, ਰਹਿਣ ਦੇ।
ਠੀਕ ਆ। ਆਜ਼ਾਦ, ਕੀ ਮੁੱਲ ਕਰਤਾ ਵੀਰੇ ਦਾ ਫਿਰ?
ਵੀਰ ਜੀ, ਨਵੀਂ ਵੱਛੀ, ਦੋ ਤਿੰਨ ਸੂਏ ਪੀਣ ਵਾਲੀ ਵੱਛੀ ਆ, ਮੰਨ ਲਓ ਘਰੇ ਜਿਹਨੇ ਲੈਣੀ ਆ ਕਿ 3 ਸਾਲ ਲੋੜ ਨਹੀਂ ਪੈਂਦੀ ਗਾਂ ਬਦਲਣ ਦੀ।
ਆ ਬਿਲਕੁਲ। ਆ
ਆ ਵੀਰ ਜੀ, ਇਹ ਮੰਨ ਲਓ ਦੁੱਧ ਤੇ ਆਈ ਹੁੰਦੀ ਤੇ ਇਹੋ ਵੱਛੀ 55 56,000 ਦੀ ਵਿਕਦੀ ਸੀ।
ਹਾਂ ਹਾਂ
ਅੱਜ 50,000 ਚ 2000 ਛੱਡ ਦਾਂਗੇ।
50 48 ਦੀ।
48 ਦੀ। ਇਹ ਵੀਰ ਜੀ 45 ਦੀ ਦੇ ਦਾਂਗੇ।
ਇਹ ਜੋੜਾ ਹੀ 45 45 ਦਾ ਜਾਣ ਦੇ।
45 45 ਦਾ।
ਕੋਈ ਨਹੀਂ, ਕੋਈ ਵੀਰ ਫੋਨ ਲਾਵੇ, ਕਰਾਂਗੇ ਮਾਨਤਾਨ ਜ਼ਰੂਰ ਵੀਰ ਉਹਨਾਂ ਦਾ।
ਫੋਨ ਲਾਓ, ਬਾਕੀ ਮੌਕੇ ਤੇ ਮਾਨਤਾਨ ਵੀਰ ਜੀ ਫੁੱਲ ਹੋਊਗਾ।
ਠੀਕ ਆ ਜੀ,
ਬਾਕੀ ਆ ਦੋਨੇ ਵੱਛੀਆਂ ਨਵੀਆਂ ਇਹ ਦੋ
ਪਹਿਲੀ ਵੀਡੀਓ ਹੈ।
ਬਿਲਕੁਲ।
ਪਹਿਲੀ ਵੀਡੀਓ ਹੈ, ਕੋਈ ਮਾਨਤਾਨ ਨਾਲ ਮੰਨ ਲਓ ਜਾਇਜ਼ ਕਮਾਈ ਰੱਖ ਕੇ ਵੇਚ ਦਾਂਗੇ।
ਤੇ ਵੀਡੀਓ ਪਹਿਲੀ ਆ ਵੀਰ ਦੇ ਘਰੋਂ ਆਪਣੀ,
ਹਾਂਜੀ,
ਹਾਂਜੀ ਹਾਂਜੀ,
ਮਾਨਤਾਨ ਹੋ ਜਾਊਗਾ। ਵੈਸੇ ਭਰਾਵੋ
ਮਾਨਤਾਨ ਹੋ ਜੂਗਾ ਜੀ ਫੁੱਲ।
ਪੂਰਾ ਮਾਨਤਾਨ ਕਰਾਂਗੇ।
ਜੋੜੀ ਵੀ ਕਿਸੇ ਭਰਾ ਨੇ ਪਾਉਣੀ ਹੈ, ਠੀਕ ਆ ਜੀ, ਤੇ ਸਿੰਗਲ ਸਿੰਗਲ ਦਾ ਰੇਟ ਦੱਸਤਾ 45 45 ਆ।
ਹਾਂਜੀ
ਤੇ ਜੋੜੀ ਵੀ ਕਿਸੇ ਵੀਰ ਨੇ ਪਾਉਣੀ ਹੈ, ਥੋੜਾ ਬਹੁਤਾ ਹੋਰ ਵੀ ਵਿੱਚੋਂ ਜੇਕਰ ਗੁੰਜਾਇਸ਼ ਹੋਈ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਨਵੀਆਂ ਵਹਿੜਾਂ ਨੇ ਦੋਵੇਂ, ਠੀਕ ਆ ਜੀ, ਬਹੁਤ ਖੂਬਸੂਰਤ ਆ, ਪਸੰਦ ਆਉਣ ਵਾਲੀਆਂ ਸ਼ੈਆਂ ਨੇ। ਤੇ ਬਾਕੀ ਵਾਧੇ ਬੰਦੀ ਅੱਗੇ ਐਨੀਮਲ ਕੋਈ ਦੋ ਚਾਰ ਸੂਏ ਵੀਰ ਲੈ ਕੇ ਜਾਊਗਾ ਤੇ ਬਿਲਕੁਲ ਪੀਊਗਾ, ਠੀਕ ਆ।
ਹਾਂ, ਬਾਕੀ ਬਣੂ ਵੀਰ ਜੀ ਵੱਛੀ ਅਜੇ ਮੰਨ ਲਓ ਸੂਈ ਆ, ਹੁਣ ਭਲਾ ਭੁਲਾ ਪਾਈਆਂ। ਇਧਰ ਦੇਖੋ, ਜਿੱਦਣ ਵੱਛੀ ਦੁੱਧ ਤੇ ਆ ਗਈ, ਵੇਖੋ ਕਿੰਨੀ ਨਿਕਲਣੀ ਬਾਹਰ ਨੂੰ।
ਹਾਂ ਬਿਲਕੁਲ ਜੀ, ਬਿਲਕੁਲ ਠੀਕ ਹੈ। ਆਜ਼ਾਦ, ਇਹ ਦੋ ਹੀ ਅੱਜ ਨਗ ਸੀ ਆਪਣੇ ਕੋਲ ਵੀਰੇ, ਤੇ ਇੱਕ ਸੰਪਰਕ ਨੰਬਰ ਦੇ ਦਈਏ ਆਪਣੇ।
ਹਾਂਜੀ, ਦੋ ਹੀ ਦੋ ਹੀ ਵੀਰ ਜੀ। ਨੰਬਰ ਦੱਸੀ ਰਾਜੇ।
73407 08330 ਆਇਆ ਆਪਣਾ ਕਨੈਕਟ ਨੰਬਰ ਜੀ।
ਹਾਂਜੀ ਠੀਕ, ਇੱਕ ਵਾਰੀ ਫਿਰ ਬੋਲ ਦਈਏ ਜੀ।
73407 08330।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਅੱਜ ਜਿਹੜੀ ਵੀਡੀਓ ਆਪਾਂ ਪਾਈ ਏ, ਇਹ ਵੀਰ ਰਾਜ ਦੇ ਘਰੋਂ ਪਾਈ ਏ, ਠੀਕ ਹੈ ਜੀ। ਆਜ਼ਾਦ ਵੀਰ ਬਿਲਕੁਲ ਨੇੜੇ, ਸਾਰੇ ਵੀਰਾਂ ਨੂੰ ਪਤਾ ਕਮਾਲਪੁਰ ਪਿੰਡ ਆ, ਵੈਸੇ ਇੱਕੋ ਪਿੰਡ ਆ ਵੀਰ ਹੋਣਾਂ ਦਾ। ਤੇ ਤਕਰੀਬਨ ਮਾਲ ਆਜ਼ਾਦ ਵੀਰ ਵੀ ਲੈ ਕੇ ਆਉਂਦਾ ਰਹਿੰਦਾ, ਡੇਲੀ ਰੂਟੀਨ ਦੇ ਵਿੱਚ ਹੀ ਇਹ ਕੰਮ ਕਰਦਾ। ਸੋ ਕੱਲ ਪਰਸੋਂ ਇੱਕ ਜਿਹੜੀ ਆਪਾਂ ਅਪਡੇਟ ਪਾਈ ਸੀ ਵੀਰ ਦੇ ਘਰੋਂ, ਠੀਕ ਹੈ ਜੀ। ਤੇ ਫਿਲਹਾਲ ਇਸ ਕਿੱਲੇ ਦੇ ਉੱਪਰ ਵੀ ਜਿਹੜੇ ਐਨੀਮਲ ਆਉਂਦੇ ਰਹਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਨੇ ਨਵਾਂ ਹੀ ਸ਼ੁਰੂ ਕੀਤਾ।
ਹਾਂਜੀ,
ਘਰੋਂ ਜਿਹੜੀ ਇੱਕ ਵੱਛੀ ਸੇਲ ਕਰਤੀ ਹੈ ਬਲੈਕ, ਤੇ ਇੱਕ ਜਿਹੜੀ ਆ ਵਪਾਰ ਲਾਈਨ ਦੇ ਵਿੱਚੋਂ ਆਈ ਹੈ, ਠੀਕ ਆ।
ਜਰਸੀ। ਹਾਂਜੀ।
ਤੇ ਇਹ ਦੋ ਨਗ ਨੇ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਐਨੀ ਟਾਈਮ ਗੱਲਬਾਤ ਕਰੋ ਦੋਸਤੋ, ਇੱਥੇ ਆਓ, ਆਪਣੀ ਵਿਜ਼ਿਟ ਕਰੋ, ਤਸੱਲੀ ਕਰੋ। ਸੋ ਚੰਗੇ ਪਸ਼ੂ ਆ, ਚੰਗੇ ਐਨੀਮਲ ਨੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।